ਤਾਰ ਸਿੰਘ ਭਾਨੀਏ ਕਿੱਥੇ ਕਿਹੜੀ ਜਗ੍ਹਾ ਰਹਿੰਦੇ ਹੋ ਮੈਂ ਪਿਪਲਾ ਵਾਲਾ ਜੀ ਤੁਸੀਂ ਲੰਬੜਦਾਰ ਹੋ ਜੀ ਲੰਬੜਦਾਰ ਨੰਬਰ 21 ਠੀਕ ਹੈ ਇਹ ਲਈ ਲੰਬੜਦਾਰ ਹੋ ਜੀ ਨੰਬਰਦਾਰ ਮੈਂ ਡਿਜ਼ਾਈਨ ਕਰ ਚੁੱਕਾ ਠੀਕ ਹੈ ਓਕੇ ਤਾਂ ਤੁਹਾਡਾ ਲੰਬੜਦਾਰ ਹੈ ਠੀਕ ਅਸ਼ਨੀਵਾਰ ਨੂੰ ਤੁਹਾਡੇ ਨਾਲ ਇੱਕ ਵਾਕਿਆ ਵਾਪਰਿਆ ਜੀ ਕੀ ਇਹ ਗੱਲਬਾਤ ਹੋਈ ਸੀ ਪੂਰੀ ਮਾਸਤਾ ਸੀਗਾ ਜੀ ਮੈਂ ਸਟੇਟਮੈਂਟ ਨੂੰ ਇੰਡੀਆ ਤੋਂ ਅਸ਼ਾਪੋਵਾਲੀ ਜਾਈ ਨੂੰ ਹੋਂਡਿਆ ਸੀਗਾ ਗੁਰਪ੍ਰੀਤ ਸਿੰਘ ਸੁਭਾ ਜਾਂਦੇ ਆ ਬਿਲਕੁਲ ਉਹ ਨਾਲ ਹੀ ਮੇਰਾ ਘਰ ਹੈਗਾ ਜੋ ਵੀ ਆਪਣੇ ਘਰ ਨੂੰ ਟਰਨ ਕੀਤਾ ਉੱਤੋਂ ਤੇ ਮੈਨੂੰ ਕੋਈ ਆਵਾਜ਼ ਵੇਖ ਇੱਕ ਮਿੰਟ ਗੱਲ ਤੋਂ ਨਹੀਂ ਆ। ਮੈਂ ਜੋ ਵਾਪਸ ਗਿਆ ਤੇ ਉਹਦੇ ਵਿੱਚ ਦੋ ਲੇਡੀ ਸੀ ਇਹ ਕਾਰ ਦੇ ਵਿੱਚ ਤੇ ਦੋ ਜਨ ਸੀਗੇ। ਉਹਨਾਂ ਨੇ ਮੈਨੂੰ ਪੁੱਛਿਆ ਕਿ ਇਹ ਐਡਰੈਸ ਦੱਸੋ। ਮੈਂ ਕਿਹਾ ਕਿ ਬਾੜਬੰਦੀ ਹੋ ਗਈ ਆ, ਮਹੱਲੇਦਾਰੀ ਬਣ ਗਈ ਓਏ ਇਹਦੇ ਵਿੱਚ ਨਹੀਂ ਪਤਾ ਲੱਗਦਾ ਕਿ ਮੁਸ਼ਕਲ ਹੈਗਾ। ਮੈਂ ਕਿਹਾ ਕਿ ਦੁਕਾਨ ਚਾਹੀਦੀ ਹੈਗੀ ਤੇ ਉੱਥੋਂ ਕਨਫਰਮ ਕਰ ਲਓ। ਉਹ ਕਹਿੰਦੇ ਕਿ ਨਹੀਂ ਤੋ ਤੁਹਾਨੂੰ ਤੁਹਾਨੂੰ ਪਤਾ ਲੱਗਦਾ ਕਿ ਲੰਮੜਦਾਰ ਆ ਕਿ ਤੁਸੀਂ ਸਾਨੂੰ ਪ੍ਰੋਪਰ ਇਹਦਾ ਦੱਸ ਦਿਆਂ ਤਾਂ ਇਹ ਤਾਂ ਤੁਹਾਡੇ ਕੋਲ ਤੁਹਾਡੇ ਪਿੰਡ ਦੀ ਲੜਕੀ ਆ ਇਹਨੂੰ ਪਛਾਣੋ ਤੇ। ਜਿਵੇਂ ਮੈਂ ਗੱਡੀ ਦੇ ਨੀ ਮੋ ਕੇ ਦੇਖ ਲਗਾ ਹਾਂ ਡੋਰ ਓਪਨ ਤੇ ਕੀ ਉਹਨਾਂ ਨੇ ਮੈਨੂੰ ਅੰਦਰ ਕੜੇ ਨੂੰ ਹੱਥ ਪਾ ਕੇ ਤਾਂ ਦੂਜੀ ਲੇਡੀ ਨੇ ਮੈਨੂੰ ਬਹੁਤ ਵੜ ਕੇ ਤਾ ਖਿੱਚ ਲਿਆ ਜਦੋਂ ਉਹਨਾਂ ਨੇ ਮੇਰੇ ਕੜੇ ਨੂੰ ਕੱਟਰ ਪਾਇਆ ਸੇਮ ਟਾਈਮ ਉਹਦੇ ਬਾਲ ਫੜ ਲਏ ਬਾਲ ਫੜਨੇ ਦੇ ਬਾਲ ਨਹੀਂ ਛੱਡੇ ਉਹ ਵੀ ਵਿਲਕਦੀ ਰਹੀ ਕਿ ਮੇਰੇ ਬਾਲ ਛੱਡ ਦਿਓ ਬਾਲ ਛੱਡ ਦਿਓ ਤੇ ਮੈਂ ਉਹਦੇ ਬਾਲ ਨਹੀਂ ਛੱਡੇ ਮੈਨੂੰ ਉਹਨਾਂ ਨੇ ਗੱਡੀ ਸਟਾਰਟ ਕਰਕੇ ਜਾ ਕੇ ਫਿਰ ਸਟੇਟ ਬੈਂਕ ਆਫ ਇੰਡੀਆ ਦੇ ਥੋੜਾ ਜਿਹਾ ਅੱਗੇ ਜਾ ਕੇ ਉਹਨਾਂ ਨੇ ਮੈਨੂੰ ਰੋਡ ਤੇ ਥੋੜਾ ਦਿੱਤਾ ਚੱਲਦੀ ਗੱਡੀ 'ਚ ਤੇ ਛੱਟ ਕੇ ਨਿਕ ਲੱਗੇ ਅੰਕਲ ਜੀ ਛੱਟ ਕੇ ਸਿਰ ਤੇ ਲੱਗੀ ਆ ਦੋਨੇ ਗੋਡਿਆਂ ਤੇ ਲੱਗੀ ਆ ਉਨੀ ਤੇ ਸਟ ਲੱਗੀ ਆ ਜੀ ਬਾਕੀ ਕੋਈ ਗੁੱਜੀਓ ਸਟਾ ਹੈਗੇ ਆ ਅੰਕਲ ਜੀ ਗੱਡੀ ਪਛਾਣਦੇ ਹੋ ਗੱਡੀ ਕਿਹੜੀ ਸੀਗੀ ਜੀ ਗੱਡੀ ਸਵਿਸਟ ਕਾਰ ਸੀਗੀ ਜੀ ਵਾਈਟ ਕਲਰ ਦੀ ਸੀਗੀ ਕਿਹੜੀ ਜੀ ਸਵਿਸਟ ਕਾਰ ਸੇਫਟ ਕਾਰ ਹਾਂ ਜੀ ਵਾਈਟ ਕਲਰ ਸੀਗੀ ਕਿੰਨੇ ਜਾਨੇ ਸਵਾਰ ਸਨ ਉਹ ਲੋਇਲ ਵੀਲ ਦੇ ਉਹਦੇ ਠੀਕ ਹੈ ਜੀ ਤੇ ਨੰਬਰ पे ਪੜ ਨਹੀਂ ਸਕਿਆ ਕਿਉਂਕਿ ਬਸ ਆਈਟੀ ਸੀਗਾ ਠੀਕ ਹੈ ਜੀ ਤੇ ਬੇ ਕਿੰਨੇ ਜਣੇ ਸਵਾਰ ਸੀ ਗੱਡੀ ਦੇ ਵਿੱਚ ਹਾਂ ਜੀ ਗੱਡੀ 'ਚ ਕਿੰਨੇ ਜਣੇ ਸਵਾਰ ਸੀ ਗੱਡੀ 'ਚ ਸਵਾਰ ਸੀ ਜੀ ਦੋ ਜਣ ਠੀਕ ਹੈ ਉਹ ਫਰੰਟ ਸੀਟ 'ਤੇ ਸੀਗੇ ਠੀਕ ਹੈ ਜੀ ਬੈਕ 'ਤੇ ਦੋਨੇ ਲੇਡੀਜ਼ ਸੀਗੇ ਠੀਕ ਹੈ ਜੀ ਤੇ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਉਹ ਤੁਹਾਨੂੰ ਕਹਿੰਦੇ ਕਿ ਤੁਸੀਂ ਲੰਬੜਦਾਰ ਹੋ ਕਹਿ ਸਕਦੇ ਕਿ ਪਹਿਲਾਂ ਕਿਤੇ ਰਾਕੀ ਵਗੈਰਾ ਕੀਤੀ ਉਹਨਾਂ ਨੇ ਜੋ ਮੇਰੀ ਫੀਲਿੰਗ ਹੈ ਕਿ ਰਾਕੀ ਜਦੋਂ ਕੀਤੀ ਹੋਗੀ ਕਿ ਉਹਨੇ ਤੋਂ ਉਹਨੂੰ ਅਨਨੂਨ ਬੰਦੇ ਨੂੰ ਕੀ ਪਤਾ ਕਿ ਮੈਂ ਕੌਣ ਆ ਕਿਉਂਕਿ ਮੈਂ ਉਹ ਤੋਂ ਪਛਾਣਦਾ ਨਹੀਂ ਆ ਉਹ ਅਨਨੂਨ ਬੰਦੇ ਨੂੰ ਵਜੇ ਇੱਕ ਤੁਸੀਂ ਲੰਬੜਦਾਰ ਇਹ ਤੇ ਦੱਸੋ ਜੀ ਕੋਈ ਨਾ ਕੋਈ ਉਹਨੂੰ ਪਹਿਲਾਂ ਕੋਈ ਇਨਫੋਰਮੇਸ਼ਨ ਸੀਗੀ ਜਿਸ ਕਰਕੇ ਉਹਨੇ ਮੈਨੂੰ ਪੁੱਛਿਆ ਜੀ ਸੀਸੀਟੀਵੀ ਵੀ ਆਈ ਹੈ ਕੋਈ ਐਸੀ ਸੀਸੀਟੀਵੀ ਕਵਰੇਜ ਦੇਖੇ ਜੀ ਸਭ ਸਭ ਦੇ ਗੋਲਦਸ ਤੇ ਦਿਖੇ ਉੱਥੇ ਗੱਡੀ ਟ੍ਰੇਸ ਹੁੰਦੀ ਹੈ ਜੀ ਸਾਰਾ ਮੀਰਾਪੋਲ ਉਹਦਾ ਮੈਂ ਉਹਨਾਂ ਕੋਲ ਜਾ ਰਿਹਾ ਉਹ ਮੈਨੂੰ ਖਿੱਚਦੀਆਂ ਹੈਗੀਆਂ ਗੱਡੀ ਦੇ ਪਾਸੇ ਸੁੱਟਦੀਆਂ ਹੈਗੀਆਂ ਉੱਤ ਬਹੁਤ ਜਿਹੜਾ ਅੱਗੇ ਦਿਲ ਦੇ ਸਿਰਪਿੰਗ ਉਪ ਇੰਡੀਆ ਦੇ ਮੰਨੋ ਕਿ ਡ੍ਰੌਪ ਕਰ ਦਿੰਦੇ ਆ ਉਹ ਤੋਂ ਅਗਲੇ ਕੈਮਰੇ ਤੇ ਰੇਸ ਕੀਤੇ ਉਹਨਾਂ ਦਾ ਟਾਈਮਿੰਗ ਨਹੀਂ ਮਿਲਤਾ ਗਿਆ ਕਿੰਨੇ ਵਜੇ ਦੇ ਅੰਕਲ ਜੀ ਸ਼ਨੀਵਾਰ ਦੀ ਗੱਲ ਹੈ 11 ਵਜੇ ਜੀ ਸੋਰੀ 12 ਵਜੇ 39 ਮਿੰਟ ਦੀ ਗੱਲ ਹੈ ਮਤਲਬ ਕਿ ਸਖਰ ਦੁਪਹਿਰ ਦੀ ਗੱਲ ਹੈ ਜਿੱਲੇ ਮੈਨੂੰ ਉਹਨਾਂ ਨੇ ਉਹ ਤੇ ਕੀਤਾ ਜਦੋਂ ਉਹਨਾਂ ਨੇ ਮੇਰੇ ਵਰਗੇ ਗੱਡੀ ਛੱਡੀ ਟੀਮ ਹੈ ਪੁਲਿਸ ਥਾਣਾ ਕਿਹੜਾ ਲੱਗਦਾ ਜੀ ਤੁਹਾਨੂੰ ਮੇਰਾ ਪਾਲਟਨ ਜੀ ਤੇ ਹੁਣ ਪੁਲਿਸ ਆਈ ਸੀ ਮੌਕੇ ਦੇ ਦੇਖਣ ਕੋ ਮੌਕੇ ਤੇ ਪੁਲਿਸ ਆਈ ਸੀਗੀ ਜੀ ਕੀ ਕਰ ਰਹੀ ਪੁਲਿਸ ਕੀ ਵੀ ਕੈਮਰੇ ਦੀ ਕੋਸ਼ਿਸ਼ ਕੀਤੀ ਬੈਂਕ ਬੰਦ ਹੋਣ ਕਰਕੇ ਬੈਂਕ ਦਾ ਕੈਮਰਾ ਨਹੀਂ ਦੇਖ ਸਕੇ ਕੋਪਰਟ ਬੈਂਕ ਦਾ ਕੈਮਰਾ ਨਹੀਂ ਦੇਖ ਸਕੇ ਤੇ ਫੋਨ ਕੋਈ ਆਫਿਸ ਜਿਹੜੇ ਹੈਗੇ ਆ ਅੱਜ ਮੰਡੇ ਹੈਗਾ ਅੱਜ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ ਆਵਾਂਗੇ ਪਰ ਆਪਣੇ ਕੈਮਰੇ ਵਗੈਰਾ ਅਸੀਂ ਚੈੱਕ ਕਰਾਂਗੇ ਤੇ ਫਿਰ ਤੁਹਾਨੂੰ ਬਾਅਦ ਦੱਸਾਂਗੇ ਕੀ ਹੋਇਆ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਪਰਨਜੀਤ ਸਿੰਘ ਹੈ ਜੀ ਨਿਕਨੇਮ ਟਿਮਾ ਕਹਿੰਦੇ ਆ ਤੇ ਤੁਹਾਡੇ ਮੈਸੇਜ ਇਥੋਂ ਕਾਉਂਸਲਰ ਮੈਸੇਜ ਹੈ ਬਾਡ ਨੰਬਰ 21 ਤੋਂ ਐਮਸੀ ਹੈਗੇ ਨੇ ਜੀ ਤੇ ਟਿਮਾ ਸਾਹਿਬ ਇੱਕ ਇਹ ਬੜੀ ਇੱਕ ਵੱਡੀ ਘਟਨਾ ਵਾਪਰੀ ਹੈ ਬਚਾਅ ਹੋ ਗਿਆ ਲੰਬੜਦਾਰ ਸਾਹਿਬ ਦਾ ਤਾਂ ਲੁੱਟਖੋ ਦੀ ਘਟਨਾ ਤੋਂ ਵੀ ਬਚਾਅ ਹੋਇਆ ਕਿਵੇਂ ਵੇਖਦੇ ਹੋ ਅੱਜ ਇਦਾਂ ਦੇ ਪ੍ਰਤੀ ਦਿਨ ਅਜਿਹੇ ਮਾਮਲੇ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਜੀ ਜੀ ਚੇਤਨ ਜੀ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਹੈ ਆਜੇ ਦਿਨ ਲੁੱਟਾਂ ਖੋਹਾਂ ਦੇ ਮਾਮਲੇ ਜਿਹੜੇ ਆ ਹੁਣ ਤਾਂ ਲੋਕ ਜਿਸ ਤਰ੍ਹਾਂ ਦੇਖੋ ਨਾਮਰ ਇਹ ਪਰਸਨ ਹੈਗੇ ਆ ਪਿੰਡ ਦੇ ਨਾਮੀ ਬੰਦਿਆਂ ਚੋਂ ਆਉਂਦੇ ਆ ਜਿਹਨੂੰ ਕਹਿੰਦੇ ਆ ਇਹਨਾਂ ਨਾਲ ਜੇ ਇਦਾਂ ਦੀ ਘਟਨਾ ਹੋ ਸਕਦੀ ਹੈ ਤੇ ਆਮ ਲੋਕਾਂ ਦਾ ਕੀ ਹਾਲ ਹੁੰਦਾ ਆਏਗਾ ਤੇ ਬਹੁਤ ਹੀ ਜ਼ਿਆਦਾ ਮੁਰਾਹਲ ਹੈ ਇਸ ਵੇਲੇ ਖਾਸ ਕਰਕੇ ਜਿਹੜੇ ਨਸ਼ੇੜੀ ਲੋਗ ਆ ਉਹ ਤਾਂ ਸ਼ਰਿਆਂ ਵੀ ਤੁਹਾਡੇ ਸਾਹਮਣੇ ਵੱਟ ਟੁੱਕ ਕਰਕੇ ਵੀ ਰੋਟਾ ਖਵਾਉਣ ਵਰਦਾ ਦਿੰਦੇ ਆ ਅੰਜਾਮ ਦਿੰਦੇ ਆ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ ਪੁਲਿਸ ਬਹੁਤ ਵੱਡੇ ਪੱਧਰ ਤੇ ਦਾਅਵੇ ਵੀ ਕਰਦੀ ਹੈ ਜੀ ਦੇਖੋ ਗਸ਼ਤ ਵਧਾਉਣੀ ਚਾਹੀਦੀ ਹੈ ਅਗਰ ਕੋਈ ਸ਼ੱਕੀ ਵਿਅਕਤੀ ਦਿਦਾ ਆ ਉਸ ਤੋਂ ਪੂਰੀ ਤਰ੍ਹਾਂ ਪੁਸ਼ਪੜਤਾੜ ਕਰਨੀ ਚਾਹੀਦੀ ਆ ਉਹਦੇ ਇਲਾਕੇ ਦੇ ਚਾਰ ਬੰਦੇ ਨੂੰ ਸੱਤ ਕੇ ਹੀ ਉਹਨੂੰ ਛੱਡਣਾ ਚਾਹੀਦਾ ਆ ਉਹਦਾ ਰਿਕਾਰਡ ਪੁਲਿਸ ਨੂੰ ਆਪਣੇ ਕੋਲ ਰੱਖਣਾ ਚਾਹੀਦਾ ਜੇ ਕੋਈ ਸ਼ੱਕੀ ਪਾਇਆ ਜਾਂਦਾ ਤੇ